ਉੱਥੇ 6-6 ਫੁੱਟ ਪਾਣੀ ਸੀ ਇਹਨਾਂ ਦੇ ਘਰ ਸਾਹਮਣੇ,
6-6 ਫੁੱਟ ਪਾਣੀ ਚੋਂ ਮੈਨੂੰ ਤਾਂ ਸਾਰਿਆਂ ਨੂੰ ਕੱਢ ਕੇ, ਕਿਰਾਏਦਾਰ ਸੀ, ਸਾਰੇ ਪਰਿਵਾਰਾਂ ਨੂੰ ਕੱਢ ਕੇ ਲੱਗਿਆ।
ਤੇ ਟਰੈਕਟਰ ਨਾਲ ਇੱਕ ਟਰੈਕਟਰ ਡੁਬੋਇਆ ਅਸੀਂ, 1 ਲੱਖ ਰੁਪਏ ਚ ਉਹ ਪਿਆ, ਦੂਜਾ ਟਰੈਕਟਰ ਫਿਰ ਲੈ ਕੇ ਯਾਰ ਨੂੰ ਕੱਢ ਕੇ ਲਿਆਏ ਆ ਉੱਥੋਂ।
ਨਾ ਮੈਨੂੰ ਪੁੱਛਦਾ ਰਿਹਾ ਵੀ ਤੈਨੂੰ ਦੱਸ ਮੈਂ ਤੈਨੂੰ ਲੈਣ ਆਵਾਂ।
ਸੱਚੀ ਗੱਲ ਹੈ।
ਪਹਿਲਾਂ ਮੈਨੂੰ ਐ ਸੀਗਾ ਵੀ ਉੱਤੇ ਕਿਰਾਏਦਾਰ ਸੀਗੇ, ਉਹਦੇ ਛੋਟੇ ਛੋਟੇ ਬੱਚੇ ਸੀਗੇ ਤੇ ਦੋ ਮੇਰੇ ਕੋਲ ਡੌਗੀ ਸੀਗੇ। ਮੈਂ ਯਾਰ ਵੀ ਅਗਲਾ ਕਹੂਗਾ ਵੀ ਹਨਾ ਵੀ ਆਪ ਲਾਂਘੇ ਲੋੜ ਪੈਣ ਤੇ। ਮੈਂ ਗੱਡੀ ਲੈ ਕੇ ਵੀ ਆਪਦੀ ਨਿਕਲ ਸਕਦਾ ਸੀ ਜਦੋਂ ਮਤਲਬ ਇੰਨਾ ਇੰਨਾ ਕੁ ਪਾਣੀ ਸੀਗਾ। ਵੀਰਾ ਕਹਿੰਦਾ ਤੂੰ ਨਿਕਲਿਆ ਗੱਡੀ ਲੈ ਕੇ ਹਨਾ। ਫਿਰ ਇਹ ਕਹਿੰਦਾ ਤੂੰ ਆਵਾਂ ਤੈਨੂੰ ਲੈਣ ਆਵਾਂ। ਫਿਰ ਭਾਈ ਸਾਡਾ ਮੁੱਕ ਗਿਆ ਪਾਣੀ ਜਦੋਂ ਟੈਂਕੀਆਂ ਦੇ ਵਿੱਚੋਂ ਬਾਈ। ਫਿਰ ਮੈਂ ਕਿਹਾ ਆ ਜਾ ਵੀ ਲੋੜ ਪਏਗੀ। ਫਿਰ ਉਦੋਂ ਪਹਿਲਾਂ ਦੋ ਤਿੰਨ ਵਾਰੀ ਪੁੱਛ ਚੁੱਕਿਆ ਸੀ ਇਹ ਵੀ ਆਵਾਂ ਆਵਾਂ। ਮੈਂ ਕਿਹਾ ਨਾ ਕੋਈ ਨਹੀਂ ਵੀ ਹੈਗਾ ਠੀਕ ਆ, ਉੱਤੇ ਬੈਠੇ ਆਂਗੇ ਚੁਬਾਰੇ 'ਚ। ਫਿਰ ਲੈ ਕੇ ਗਿਆ ਕੱਢ ਕੇ। ਉਦੋਂ ਬਾਅਦ ਪਤਾ ਨਹੀਂ ਇਹਨੂੰ ਕੀ ਹੋਇਆ, ਰੁੱਸ ਗਿਆ। ਮੈਂ ਭਲਾਈ ਚੱਲਿਆ ਕਰਾਂ, ਰੁੱਸ ਗਿਆ ਰੁੱਸ ਗਿਆ। ਇੱਕ ਦਿਨ ਮੈਂ ਰਾਤ ਨੂੰ ਫਿਰ ਗਾਲਾਂ ਕੱਢੀ ਉਹਨੂੰ ਮੈਂ, ਫਿਰ ਸਾਲਾ ਮੈਂ ਕਿਹਾ ਖਬਰਦਾਰ ਅੱਜ ਤੋਂ ਬਾਅਦ ਬੁਲਾ। ਫਿਰ ਨਾ ਕਹਿੰਦਾ ਤਾਂ ਮੇਰਾ ਭਾਈ ਹੈ ਤੂੰ।